ਹਾਂਜੀ, ਅੱਜ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਸੋਹਣੀ Kavita, ਨੀਲੇ ਦੇ ਸ਼ਾਹ ਅਸਵਾਰ ਨੂੰ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਅਸਵਾਰ ਨੂੰ। ਸੰਤ ਸਿਪਾਹੀ ਬਣ ਕੇ ਜਿਸ ਨੇ ਖੇਡੀ ਖੇਡ ਨਿਆਰੀ, ਮੈਂ ਬਲਿਹਾਰੀ। ਅਜੇ ਤੀਕ ਵੀ ਝੁਕ ਝੁਕ ਸਜਦੇ ਕਰੇ ਸ੍ਰਿਸ਼ਟੀ ਸਾਰੀ ਸੌ ਸੌ ਵਾਰੀ। ਪਰਮ ਪੁਰਖ ਗੁਰੂ ਰੂਪ ਖਾਲਸਾ ਪੰਥ ਦੇ ਸਿਰਜਣਹਾਰ ਨੂੰ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਅਸਵਾਰ ਨੂੰ। ਧਰਮ ਹੇਤ ਪਰਿਵਾਰ ਵਾਰ ਜਿਸ ਰੱਬ ਦਾ ਸ਼ੁਕਰ ਮਨਾਇਆ, ਕਰਜ਼ ਚੁਕਾਇਆ, ਸਭ ਕੁਝ ਮੌਤ ਦੇ ਮੂੰਹ ਵਿੱਚ ਦੇ ਕੇ ਮਹਾਬਲੀ ਮੁਸਕਰਾਇਆ, ਨਹੀਂ ਘਬਰਾਇਆ। ਨਮਸਕਾਰ ਲੱਖ ਵਾਰ ਮੇਰਾ ਉਸ ਪੂਰਨ ਗੁਰ ਅਵਤਾਰ ਨੂੰ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਅਸਵਾਰ ਨੂੰ। ਸਭੇ ਸਾਂਝੀਵਾਲ ਸਦਾਇਨ ਦਾ ਜਿਸ ਦਿੱਤਾ ਨਾਅਰਾ ਬੜਾ ਪਿਆਰਾ, ਮਾਨਵ ਦੇ ਉਪਦੇਸ਼ਾਂ ਨੂੰ ਅੱਜ ਭੁੱਲਿਆ ਆਲਮ ਸਾਰਾ। ਫੇਰ ਦੁਬਾਰਾ ਜਗਤ ਜਲੰਦਾ ਯਾਦ ਕਰੇਂਦਾ ਦੁਸ਼ਟ ਦਮਨ ਅਵਤਾਰ ਨੂੰ। ਜਾਵੋ ਨੀ ਜਾਵੋ ਸਈਓ, ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਅਸਵਾਰ ਨੂੰ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਅਸਵਾਰ ਨੂੰ।